ਇਕਰੀਓ ਜਨਹਿਤਾਸ਼ੀ ਤੇ ਮੈਂ ਤੁਹਾਡੇ ਨਾਲ ਦਸਬੀਰ ਗੌਰ ਜੀ ਹਲਕਾ ਨਾਬਾਦੀ ਪਿੰਡ ਗਲਵੱਟੀ ਦੀ ਰਹਿਣ ਵਾਲੇ ਇੱਕ ਲੜਕਾ ਲੜਕੀ ਨੇ 2016 ਦੇ ਵਿੱਚ ਵਿਆਹ ਕਰਵਾਇਆ ਸੀ ਇਹ ਜੋੜਾ ਤਰਨਜੀਤ ਸਿੰਘ ਅਤੇ ਦਿਲਪ੍ਰੀਤ ਕੌਰ ਹੈ ਹੁਣ ਇਹਨਾਂ ਦੇ ਦੋ ਬੱਚੇ ਵੀ ਨੇ ਇਹ ਕੁਝ ਸਮਾਂ ਕਿਰਾਏ ਤੇ ਰਹੇ ਪਰੰਤੂ ਹੁਣ ਪਿੰਡ ਦੇ ਵਿੱਚ ਹੀ ਰਹਿ ਰਹੇ ਨੇ ਪਿੰਡ ਦੇ ਲੋਕਾਂ ਨੇ ਇਹਨਾਂ ਦਾ ਸਮਾਜਿਕ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ ਇਸ ਮੌਕੇ ਪਿੰਡ ਦੇ ਸਰਪੰਚ ਗੁਰਚਰਨ ਸਿੰਘ ਅਤੇ ਪਿੰਡ ਵਾਸੀਆਂ ਨੇ ਕਿਹਾ ਹੈ ਕਿ ਦੋਨਾਂ ਦੇ ਵੱਲੋਂ ਪਿੰਡ ਵਿੱਚ ਹੀ ਵਿਆਹ ਕਰਵਾਉਣ ਕਾਰਨ ਇਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾ ਰਿਹਾ ਹੈ ਜਦੋਂ ਇਸ ਸੰਬੰਧ ਵਿੱਚ ਚੌਂਕੀ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਇਹ ਮਾਮਲਾ ਮਾਨਜੋ ਕੋਰਟ ਦੇ ਵਿੱਚ ਵੀ ਚੱਲ ਰਿਹਾ ਹੈ ਇਸ ਸੰਬੰਧ ਵਿੱਚ ਤਰਨਜੀਤ ਸਿੰਘ ਨੇ ਦੱਸਿਆ ਹੈ ਕਿ ਪਿੰਡ ਵਾਸੀਆਂ ਵੱਲੋਂ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਉਹ ਪਿੰਡ ਛੱਡ ਜਾਣ ਗਰੰਜੀਤ ਸਿੰਘ ਨੇ ਕਿਹਾ ਕਿ ਜੇਕਰ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਉੱਚ ਅਦਾਲਤ ਦਾ ਰੋਖ ਵੀ ਕਰਾਂਗੇ ਐਡਵੋਕੇਟ ਅਮਰਦੀਪ ਸਿੰਘ ਨੇ ਕਿਹਾ ਹੈ ਕਿ ਮੇਰੇ ਕਲਾਇੰਟ ਦੇ ਖਿਲਾਫ ਪਿੰਡ ਵਾਸੀਆਂ ਵੱਲੋਂ ਗੈਰਕਾਨੂੰਨੀ ਮਤਾ ਪਾਇਆ ਗਿਆ ਹੈ ਸਾਨੂੰ ਕਾਨੂੰਨ ਤੇ ਪੂਰਾ ਵਿਸ਼ਵਾਸ ਹੈ ਜੇਕਰ ਲੋੜ ਪਈ ਤਾਂ ਅਸੀਂ ਉੱਚ ਅਦਾਲਤ ਦਾ ਦਰਵਾਜ਼ਾ ਵੀ ਖਟਕਟਾਵਾਂਗੇ ਬਾਪਾ ਕਿ ਸੁਖਾਰਾ ਦੱਗਾ ਸਾਰੇ ਹੀ ਸਾਰੇ ਹੀ ਲੱਗ ਰੂ ਦੇਖਦੀ ਐ ਕਿ ਆਪਾਂ ਇਹਨਾਂ ਦਾ ਸਾਫ ਲਈਏ ਤਾਂ ਕਿ ਜੋ ਇਹ ਆਪਣਾ ਸੁੱਖ ਦੀ ਨੀਂਦ ਸੌ ਸਕਣ ਸਾਰੇ ਹੀ ਭੈਣਾ ਭਰਾਵਾਂ ਨੂੰ ਬੇਨਤੀ ਐ ਕਿ ਇਹਨਾਂ ਦਾ ਆਪਾਂ ਸਾਫ ਲਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸਾਰਾ ਹਾਰ ਦੀ ਆਕਾ I you. Bye. ਤੁਸੀਂ ਪੰਜਾਂ ਸੌ ਸੁਸੀ ਗੱਲ ਜਿਹੜੀ ਕਹੀ ਆ ਉਹ ਸਹੀ ਕਹੀ ਐ ਤੁਸੀਂ ਆਪਣੀ ਵਾਲੀ ਗੱਲ ਰੱਖੋ ਬੰਦੇ ਨੂੰ ਬੋਲ ਕੇ ਉਹ ਕਰਦੇ ਚਾਚੇ ਨੂੰ ਬੁਲਾਓ ਬੋਲੋ ਬੁਲਾ ਬੁਲਾ ਕੋਈ ਲੇਡੀਜ਼ ਬੁਲਾਓ ਆਏ ਹੋ ਜੇ ਆਉਰਾ ਹਰ ਕੋਈ ਬੋਲ ਸਕਦਾ ਮੈਂ ਕੋ ਮੂਰੇ ਹਾਂਜੀ ਗੱਲ ਤੁਸੀਂ ਕਰਦੇ ਹਾਂ ਮੈਂ ਕਹਿ ਦੇਣਾ ਚਾਹ ਰਿਹਾ ਬਾਈ ਤੇ ਦੇਣੀ ਇੱਕ ਮੋਟਰ ਕੰਮ ਨਹੀਂ ਹੋ ਰਿਹਾ ਹੈ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ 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 ਕਿ ਕੁਰੀ ਜੀ ਦੇ ਸਰਪੰਚ ਹਾਂਜੀ ਹਾਂਜੀ ਕੀ ਮਾਮਲਾ ਜੀ ਸਰਪੰਚੋ ਮਾਮਲਾ ਜੀ ਹੈ ਅੱਜ ਤੋਂ 8-10 7-8 ਸਾਲ ਪਹਿਲਾਂ ਇਹਨਾਂ ਦੀ ਆਪਣੇ ਕਰਮਜੀਤ ਸਿੰਘ ਦੀ ਬੇਟੀ ਤੇ ਕੁਲਵਿੰਦਰ ਸਿੰਘ ਦੇ ਬੇਟੇ ਨੇ ਆਪਸ ਵਿੱਚ ਵਿਆਹ ਕਰਾ ਲਿਆ ਸੀਗਾ ਉਹ ਕਾਫੀ ਟਾਈਮ ਤੋਂ ਜਣੀ ਬਾਹਰ ਰਹਿ ਰਹੇ ਸੀਗੇ ਹੁਣ 6 ਸਾਲ 6 ਮਹੀਨੇ ਤੋਂ ਲਗਾਤਾਰ ਇੱਥੇ ਰਹਿ ਰਹੇ ਨੇ ਇਹ ਜਦੋਂ ਵੀ ਜਣੀ ਲੰਘਦੇ ਨੇ ਗੁੜੀ ਆ ਜਾਣ ਜਾਣ ਕੇ ਅੱਗੇ ਆਉਂਦੀ ਹੈ ਇਹਨਾਂ ਦੀ ਇਨਾਂ ਨੂੰ ਇਹ ਪਰੇਸ਼ਾਨੀਆਂ ਪਹਿਲਾਂ ਚਲੋ ਕੋਈ ਕਿਸੇ ਤਰ੍ਹਾਂ ਦੀ ਵੀ ਅਰੰਝਸਵਾਜੀ ਨਹੀਂ ਸੀਗੀ ਜਦੋਂ ਹੁਣ ਬੇਟੀ ਉਹ ਅੱਗੇ ਹੋ ਕੇ ਵੀ ਮੈਨੂੰ ਕੌਣ ਆ ਕੱਢਣ ਵਾਲਾ ਵੀ ਮੈਨੂੰ ਕੱਢ ਕੇ ਦਿਖਾਓ ਇਹਨਾਂ ਨਾਲ ਜਣੀ ਬਦੀਕੀ ਕਰਦੀ ਆ ਉਹ ਹਰ ਪੱਖ ਤੋਂ ਉਹ ਗੁੜੀਆ ਮੁੰਡੇ ਦੇ ਬਾਪ ਨਾਲ ਵੀ ਅਸੀਂ ਗੱਲਬਾਤ ਕੀਤੀ ਅੱਜ ਤੋਂ 10-15 ਦਿਨ ਪਹਿਲਾਂ ਚੌਂਕੀ 'ਚ ਵੀ ਬੁਲਾਇਆ ਸੀਗਾ ਉਹ ਕਹਿੰਦਾ ਜੀ ਮੈਂ ਇਹਨਾਂ ਦਾ ਪ੍ਰਬੰਧ ਕਰ ਦੂੰ ਸਾਈਡ ਤੇ ਕਰ ਦੂੰਗਾ 30 ਤਰੀਕ ਤੱਕ ਉਹਨੇ 30 ਤਰੀਕ ਤੱਕ ਦਾ ਸਮਾਂ ਲਿਆ ਸੀਗਾ ਉਹ 30 ਤਰੀਕ ਦਾ ਸਮਾਂ ਲੈਣ ਦੇ ਬਾਵਜੂਦ ਵੀ ਉਹਨੇ ਬਾਹਰ ਕਿਤੇ ਸੈਟਿੰਗ ਕਰਨ ਦੀ ਬਜਾਏ ਇੰਨਾ ਤੇ ਹਰਾਸਮੈਂਟ ਦਾ ਮੇਰਾ ਖਿਆਲ ਆ ਸ਼ਾਇਦ ਕੇਸ ਕਰਤਾ। ਇਹ ਕਹਿੰਦੇ ਨੇ ਵੀ ਸਾਨੂੰ ਸੰਮਣ ਆ ਗਏ। ਨਹੀਂ ਸਾਡੀ ਪਿੰਡ ਦੀ ਹੁਣ ਜਿਹੜਾ ਅੱਜ ਦਾ ਇਕੱਠ ਹੋਇਆ ਇਹ ਇਸੇ ਕਰਕੇ ਹੋਇਆ ਵੀ ਉਹਦਾ ਸੋਸ਼ਲ ਬਾਈਕਾਟ ਕੀਤਾ ਜਾਵੇ। ਪਿੰਡ ਚੋਂ ਨਾ ਤਾਂ ਮੇਰੇ ਕੋਲੇ ਕੋਈ ਅਥਾਰਟੀ ਆ ਵੀ ਹਾਂ ਮੈਂ ਉਹਨੂੰ ਪਿੰਡ ਚੋਂ ਬਾਹਰ ਕੱਢ ਸਕਾਂ। ਹਾਂ ਇਹ ਪਬਲਿਕ ਬਾਈਕਾਟ ਅਸੀਂ ਜਿਵੇਂ ਸਾਡਾ ਸਮਾਜ ਆ ਪਿੰਡ ਦਾ ਸਾਰਾ ਉਹਦਾ ਸੋਸ਼ਲ ਬਾਈਕਾਟ ਕਰੂਗਾ। ਕਿਸੇ ਤਰ੍ਹਾਂ ਦੀ ਉਹਦੇ ਨਾਲ ਪਰਿਵਾਰ ਨਾਲ ਸਾਂਝ ਨਹੀਂ ਰੱਖੂਗਾ। ਇਸੇ ਵਾਸਤੇ ਅਸੀਂ ਜਿਹੜਾ ਅੱਜ ਦਾ ਇਕੱਠ ਆ ਇਸ ਕਰਕੇ ਰੱਖਿਆ ਸੀਗਾ। ਬਾਈਕਾਟ ਕਿਉਂ ਕਰ ਰਹੇ ਤੁਸੀਂ? ਕਿਉਂਕਿ ਇਹ ਕੱਲ ਨੂੰ ਹੋਰ ਬੱਚਿਆਂ ਤੇ ਵੀ ਅਸਰ ਪੈਂਦਾ ਬਾਈਕਟ ਤਾਂ ਕਰ ਰਿਹਾ ਕੱਲ ਨੂੰ ਜੇ ਉਹਦਾ ਬਾਈਕਟ ਕਰਾਂਗੇ ਪਰਿਵਾਰ ਦਾ ਤਾਂ ਦੂਜੇ ਬੱਚਿਆਂ ਨੂੰ ਸੇਧ ਮਿਲੂਗੀ ਵੀ ਹਾਂ ਕੱਲ ਨੂੰ ਸਾਡੇ ਮਾਂ ਬਾਪ ਨਾਲ ਵੀ ਇਹ ਹੋਊਗਾ ਸਾਡੇ ਨਾਲ ਵੀ ਇਹ ਹੋਊਗਾ ਬਾਈਕਟ ਕਰਨ ਦਾ ਮੇਨ ਕਾਰਨ ਇਹੀ ਆ ਕਿਉਂਕਿ ਹੋਰ ਬੱਚਿਆਂ ਨੂੰ ਸੇਧ ਮਿਲੂ ਜੇ ਉਹਨਾਂ ਨੂੰ ਦੇਖ ਕੇ ਹੋਰ ਬੱਚੇ ਉਤਸ਼ਾਹਤ ਹੁੰਦੇ ਨੇ ਵੀ ਇਹਦਾ ਕੀ ਬਗਾਲ ਲਿਆ ਇਹ ਵੀ ਦਰਤੇ ਰਹੀ ਹੈ ਇਹਨੇ ਮੇਨ ਕਾਰਨ ਇਹ ਆ ਕੋਈ ਹੋਰ ਵੀ ਵਾਇਲੇਸ਼ਨ ਕਰ ਰਹੇ ਨੇ ਬੰਦੇ ਇਹ ਹੋਰ ਤਾਂ ਇਹੀ ਆ ਜੀ ਇਹ ਜਦੋਂ ਜਾਂਦੇ ਨੇ ਦਰਤੇ ਦਾਰਾ ਉਹ ਮੇਨ ਰਸਤਾ ਇਹੀ ਆ ਇਹਨਾਂ ਦਾ ਲੰਘਣ ਦਾ ਉਹੀ ਪ੍ਰੋਬਲਮ ਆ ਕੱਲ ਨੂੰ ਰੱਬ ਨਾ ਕਰੇ ਖੁਦਾ ਦਾ ਖਾਸਤਾ ਕੋਈ ਲੜਾਈ ਝਗੜਾ ਹੋ ਜਾਏ ਕੋਈ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਹੋ ਸਕਦਾ ਜਾਨੀ ਮਾਲੀ ਨੁਕਸਾਨ ਹੋ ਜਾਵੇ ਇਸ ਕਰਕੇ ਅਸੀਂ ਜਿਹੜਾ ਅੱਜ ਦਾ ਕੱਟ ਸੀਗਾ ਇਹ ਰੱਖਿਆ ਸੀਗਾ ਉਹਨਾਂ ਨੂੰ ਆਪਣੇ ਤੌਰ ਤੇ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਮੈਂ ਤੇ ਹੁਣ ਵੀ ਸਾਡੀ ਪੂਰੀ ਪੰਚਾਇਤ ਇੱਕ ਵਾਰੀ ਉਸ ਨੂੰ ਬੇਨਤੀ ਕਰੂਗੀ ਵੀ ਜੇ ਇਹ ਸਾਈਡ ਤੇ ਰਹਿ ਲੈਣ ਕੋਈ ਲੜਾਈ ਝਗੜਾ ਪਰਿਵਾਰ ਤੇ ਜਿਹੜੀ ਕਿਸੇ ਤਰ੍ਹਾਂ ਦੀ ਦੋਹਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਹੇ ਲੜਾਈ ਝਗੜਾ ਨਾ ਹੋਵੇ ਇਹ ਹੀ ਬੇਨਤੀ ਹੁਣ ਅਸੀਂ ਦੁਬਾਰਾ ਵੀ ਉਹਨਾਂ ਨੂੰ ਪਰਿਵਾਰ ਨੂੰ ਕਰਾਂਗੇ ਇਹ ਨਾਮ ਹੈ ਕਿਹੜੇ ਪਿੰਡ ਦਾ ਇਹ ਮੇਰਾ ਗਲਵੱਟੀ ਪਿੰਡ ਹੈ ਅਮਲਜੀਤ ਸਾਹਿਬ ਦਾ ਸਰਪੰਚ ਇਹ ਕਾਜ ਤੋਂ ਕਾਹ ਵੀ ਦੇਸ ਆਇਆ 23 ਸਾਲ ਪਹਿਲਾਂ ਐਸੇ ਪਰਿਵਾਰ ਦੋ ਇਕੱਠੇ ਰਹਿੰਦੇ ਨੇ ਇੱਕ ਦੂਜੇ ਦੇ ਕੋਈ ਕੋਈ ਗਲੀ ਤੇ ਰਹਿੰਦੇ ਨੇ ਇੱਕੋ ਹੀ ਨਾਲ-ਨਾਲ ਕੰਡਾ-ਕੰਡਾ ਇਹਨਾਂ ਦੀ ਹੈਗੀ ਆ ਚਲੋ ਆਪਸ ਵਿੱਚ ਬੱਚਿਆਂ ਨੇ ਵਿਆਹ ਕਰਾ ਲਿਆ ਕੁੜੀ ਮੁੰਡੇ ਨੇ ਇਹਨਾਂ ਨੇ ਚਲੋ ਸਾਰਿਆਂ ਨੇ ਸੱਜੇ ਹੋ ਕੇ ਵੀ ਜਾ ਪੰਡਲ ਵਾਲਿਆਂ ਨੇ ਵੀ ਸਮਝਾਤਾ ਵੀ ਚਲੋ ਜੋ ਇਹਨਾਂ ਨੇ ਬੱਚਿਆਂ ਨੇ ਗਲਤੀ ਕਰ ਲਈ ਸੋ ਕਰ ਲਈ ਚਲੋ ਇਹਨਾਂ ਨੂੰ ਆਜ਼ਾਦ ਕਰ ਦਿਓ ਉੱਥੇ ਇਹੀ ਮਤਾ ਪਾਇਆ ਗਿਆ ਸੀ ਪਿੰਡ ਦਾ ਵੀ ਇਹਨਾਂ ਦੀ ਲਿਖਤ ਵੀ ਇਹੀ ਹੋਈ ਸੀ ਵੀ ਵਿਆਹ ਕਰ ਲਿਆ ਇਹ ਧੂਰੀ ਇਹਨਾਂ ਨੇ ਲਿਖਤ ਹੋਈ ਸੀ ਜੀ ਕਿਹੜੇ ਹੱਥੋਂ ਜੀ ਕੋਈ ਬਸ ਐਗਰੀਮੈਂਟ ਲਿਖਿਆ ਸੀ ਨਾ ਐਗਰੀਮੈਂਟ ਲਿਖਿਆ ਸੀ ਇਹਨਾਂ ਨੇ ਪ੍ਰਾਈਵੇਟ ਤੌਰ ਤੇ ਆਪ ਦਾ ਵੀ ਇਹ ਪਿੰਡ 'ਚ ਨਹੀਂ ਰਹਿਣਗੇ ਵੀ ਇਹ ਮੈਂ ਇਹਨਾਂ ਦਾ ਇਂਤਜ਼ਾਮ ਕਿਤੇ ਵੀ ਮਰਜ਼ੀ ਕਰਾਂ ਵੀ ਇਹ ਮੈਂ ਪਿੰਡ 'ਚ ਨਹੀਂ ਰਹੂੰਗਾ ਇਹ ਰਹਿੰਦੇ ਨਹੀਂ ਹੈਗੇ ਹੁਣ ਉਹ ਹੁਣ 6 ਮਹੀਨੇ ਤੋਂ ਕਹਿੰਦੇ ਲਗਾਤਾਰ ਇਹ ਪਿੰਡ 'ਚ ਹੀ ਰਹਿ ਰਹੇ ਨੇ ਇਹਨਾਂ ਨੇ ਰੋਕਿਆ ਵੀ ਉਹਨਾਂ ਨੇ ਵੀ ਬੇਮਿਹਨਤੀ ਵੀ ਕੀਤੀ ਭਾਈ ਤੁਸੀਂ ਇਹ ਕੰਮ ਨਾ ਕਰੋ ਨੇ ਬੇਨਤੀ ਕੀਤੀ ਇਹ ਪਰਿਵਾਰ ਨੇ ਕੁੜੀ ਵਾਲਿਆਂ ਨੇ ਹਾਂਜੀ ਫਿਰ ਚੌਕੀ 'ਚ ਵੀ ਗੱਲ ਹੋਈ ਆ ਚੌਕੀ 'ਚ ਵੀ ਉਹਨੇ ਇਹੀ ਗੱਲ ਕਹੀ ਆ ਵੀ ਮੈਂ 15 ਦਿਨ ਦੇ ਵਿੱਚ ਵਿੱਚ ਆਪਦੇ ਬੱਚੇ ਦਾ ਇੰਤਜ਼ਾਮ ਕਰ ਦੂ ਕਿਤੇ ਮਰਜ਼ੀ ਕਰਦਾ ਮੈਨੂੰ 15 ਦਿਨ ਦਾ ਟਾਈਮ ਦੋ ਦੇ ਬਾਪ ਨੇ ਹਾਂਜੀ ਹਾਂ ਉਹ ਲੜਕੇ ਦੇ ਬਾਪ ਨੇ ਹੁਣ ਲੜਕੇ ਦੇ ਬਾਪ ਨੇ ਉਹਦੋਂ ਕਰਨ ਦੀ ਬਜਾਏ ਹੁਣ ਇਹਨਾਂ ਦੇ ਉਲਟਾ ਕੇਸ ਘਰ ਦਾ ਕੋਰਟ ਕੇਸ ਕਰਕੇ ਇਹਨਾਂ ਨੂੰ ਸੰਮਣ ਭੇਜਤੇ ਨੇ ਗੱਲ ਤਾਂ ਇਹ ਹੈ ਵੀ ਅੱਜ ਇਹੀ ਪਿੰਡ ਵਾਲੇ ਨੇ ਤਕਲੀਫ ਮੰਨੀ ਸਾਰੇ ਪਿੰਡ ਦੀ ਮੰਨੀ ਹੈ ਤਕਲੀਫ ਦੇ ਗੱਲ ਦੀ ਵੀ ਇਹ ਤਾਂ ਤੁਸੀਂ ੱੱਕਾਈ ਕਰਨਾ ਰਹੇ ਹੋ ਕਿ ਪਾਸੇ ੱੱਕਾ ਨਾ ਨਾ ਕਰੋ ਲੋਕਾਂ ਨਾਲ ਚਲੋ ਠੀਕ ਹੈ ਪਰਿਵਾਰਕ ਬੱਚਿਆਂ ਨੇ ਕਰ ਲੀਆਂ ਗਲਤੀਆਂ ਹੋ ਗਈਆਂ ਕੋਈ ਗੱਲ ਨਹੀਂ ਇਹ ਤਾਂ ਚੱਲਦੀਆਂ ਆਜ਼ਾਦੀਆਂ ਨੇ ਬੱਚਿਆਂ ਨੂੰ ਸਭ ਨੂੰ ਪਤਾ ਹੀ ਵੀ ਸਾਰਾ ਪਤਾ ਹੀ ਬੱਚਿਆਂ ਨੂੰ ਆਜ਼ਾਦੀਆਂ ਨੇ ਅੱਜ ਕੱਲ ਨਾ ਆਪਾਂ ਰੋਕ ਸਕਦੇ ਐ ਇਸ ਗੱਲ ਨੂੰ ਨਾ ਆਪਾਂ ਜ਼ਬਰਦਸਤੀ ਕਰ ਸਕਦੇ ਆ ਗੱਲ ਤਾਂ ਇਹ ਹੈ ਵੀ ਹੁਣ ਇਹ ਤਾਂ ਅਸੀਂ ਇਹੀ ਮਤਾ ਪਾਸ ਕੀਤਾ ਵੀ ਅਸੀਂ ਉਹਨਾਂ ਨਾਲ ਪਰਿਵਾਰਕ ਸਾਂਝ ਨਹੀਂ ਰੱਖਾਂਗੇ ਕੋਈ ਵੀ ਉਹਨਾਂ ਨਾਲ ਬਾਈਕੋਟ ਕੀਤਾ ਜਾਊਗਾ ਅਗਰ ਜੋ ਪਿੰਡ ਨਾਲ ਫੈਂਪ ਨਹੀਂ ਹੋਣਗੇ ਜਾਂ ਨਹੀਂ ਪਿੰਡ ਨਾਲ ਰਲ ਕੇ ਰਹਿਣ ਜੇ ਅਸੀਂ ਉਹਦੇ ਮਾਪੇ ਨੂੰ ਤਾਂ ਨਹੀਂ ਕਹਦੇ ਵੀ ਤੁਸੀਂ ਜਾਓ ਪਿੰਡ ਛੱਡ ਕੇ ਅਸੀਂ ਉਹਦੇ ਮਾਪੇ ਇੱਥੇ ਰਹਿਣ ਕੋਈ ਗੱਲ ਨਹੀਂ ਹੈ ਉਹ ਬੱਚਿਆਂ ਨੂੰ ਆਪਣੇ ਨੂੰ ਕਿਤੇ ਸਾਈਡ ਤੇ ਕਰ ਦੇਣਾ ਕਿ ਉਹ ਇਹਨਾਂ ਦੇ ਵੀ ਰੋਜ਼ ਦੀ ਰੋਜ਼ ਅੱਖਾਂ ਮੂਰੀ ਲੱਗਦੇ ਨੇ ਸਾਹਮਣੇ ਹੁੰਦੇ ਨੇ ਤਕਲੀਫ ਤਾਂ ਹੁੰਦੀ ਹੈ ਜੀ ਮਾਪੇ ਨੂੰ ਜੀ ਵੀ ਵੈਲੇਸ਼ਨ ਕਰਦੇ ਨੇ ਕਰਦੇ ਨੇ ਛੇੜਖਾਨੇ ਵੀ ਕਰਦੇ ਨੇ ਥੋੜੀ ਬਹੁਤ ਕਰਦੇ ਨੇ ਇਹ ਸਾਰੀ ਗੱਲ ਹਾਂਜੀ ਪੁੱਠੀ ਸਿੱਧੀ ਬੋਲਦੀ ਆ ਲੜਕੀ ਉਹ ਜਿਹੜੀ ਇਹਨਾਂ ਦੀ ਕੁੜੀ ਆ ਉਹੀ ਜਿਆਦਾ ਪੁੱਠਾ ਸਿੱਧਾ ਬੋਲਦੀ ਆ ਹਾਂਜੀ ਸਾਰੇ ਕਰਦੇ ਤਕਲੀਫ ਤਾਂ ਹੈਗੀ ਆ ਨਾ ਪਰਿਵਾਰ ਵਿੱਚ ਤਕਲੀਫ ਤਾਂ ਹੀ ਰੋੜਾ ਪੈ ਗਿਆ ਨਹੀਂ ਜੇ ਨਾ ਤਕਲੀਫ ਹੋਵੇ ਫਿਰ ਬੱਠੇ ਸੀ ਬੱਠੇ ਸੀ ਕੋਈ ਗੱਲ ਨਹੀਂ ਪਿੰਡ ਦਾ ਕੀ ਫੈਸਲਾ ਗਿਆ ਪਿੰਡ ਤਾਂ ਤੇ ਇਹੀ ਫੈਸਲਾ ਹੈ ਵੀ ਅਸੀਂ ਭਾਈ ਉਹਨਾਂ ਨੂੰ ਬੇਨਤੀ ਕਰਾਂਗੇ ਪੰਚਾਇਤ ਪੰਚਾਇਤ ਜਾਊ ਸਾਡੀ ਵੀ ਭਾਈ ਤੁਸੀਂ ਇਹਨੂੰ ਸਾਈਡ ਤੇ ਕਰ ਦਿਓ ਕਿਤੇ ਵੀ ਕਿਤੇ ਬਿਠਾ ਲਓ ਕੋਈ ਗੱਲ ਨਹੀਂ ਆ ਜਿੱਥੇ ਵੀ ਬੈਠਣਾ ਚਾਹਣ ਬੈਠ ਜਾਣਾ ਗਲਬੱਟੀ ਤੋਂ ਬਾਹਰ ਜਿੱਥੇ ਮਰਜੀ ਬੈਠ ਜਾਣ ਸਾਨੂੰ ਕੋਈ ਇਤਰਾਜ਼ ਨਹੀਂ ਸਾਡੇ ਵੱਲੋਂ ਪਰਿਵਾਰ ਵੱਲੋਂ ਕੋਈ ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਊਗੀ ਪਰ ਵੱਲੋਂ ਸਹਿਮਤੀ ਦਿੱਤੀ ਗਈ ਹੈ ਤੇ ਪੰਚਾਇਤ ਵਿੱਚ ਦਿੱਤੀ ਗਈ ਹੈ ਸਾਰਾ ਸਹਿਮਤੀ ਦੱਸੀ ਗਈ ਹੈ ਵੀ ਅਸੀਂ ਕੋਈ ਵੀ ਦਖਲ ਅੰਦਾਜ਼ੀ ਨਹੀਂ ਕਰਾਂਗੇ ਵੀ ਉਹ ਸਾਰੇ ਪਾਸੇ ਬੇਨਤੀ ਇਹੀ ਹੈ ਵੀ ਉਹ ਸਾਨੂੰ ਰੋਜ਼ ਪਰੇਸ਼ਾਨ ਕਰਦੇ ਨੇ ਰੋਜ਼ ਤੰਗ ਕਰਦੇ ਨੇ ਕੱਲ ਨੂੰ ਕੋਈ ਨਾ ਖੁਦਾ ਨਾਲ ਖਾਸ ਤਾਂ ਕੋਈ ਗੱਲਬਾਤ ਹੋ ਜਾਂਦੀ ਹੈ ਇਹਦੇ ਲੜਾਈ ਝਗੜਾਈ ਵਗੈਰਾ ਹੀ ਹੋ ਜਾਂਦਾ ਉਹ ਤਾਂ ਕੌਣ ਜ਼ਿੰਮੇਵਾਰ ਹੋਊਗਾ ਮੇਰਾ ਨਾਮ ਸੁਖਜੀਤ ਸਿੰਘ ਹੈ ਜਿਹਦੇ ਆਮ ਵਸਨੀਕ ਆ ਮੈਂ ਇਸ ਨਗਰ ਦਾ ਜੀ ਸਰ ਜਿਹੜੀਆਂ ਇਹ ਪ੍ਰਥੀਆ ਚੱਲ ਰਹੀਆਂ ਨੇ ਜਾਂ ਜਿਹੜੇ ਪੇਰੈਂਟਸ ਨੇਗੇ ਉਹ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਇਹ ਜੇ ਬੱਚਿਆਂ ਨੂੰ ਪਹਿਲੇ ਨੰਬਰ ਦਿੱਤਾ ਉਹਨਾਂ ਨੂੰ ਪ੍ਰੇਸ਼ਮੈਂਟ ਹੋਣੀ ਚਾਹੀਦੀ ਆ ਜਦੋਂ ਇਹਨਾਂ ਦਾ ਫੈਸਲਾ ਹੋਇਆ ਜੀ ਕੁਲਵਿੰਦਰ ਸਿੰਘ ਨੇ ਬਿਆਨ ਦਿੱਤਾ ਵੀ ਮੈਂ ਆਪਣੇ ਬੱਚੇ ਨੂੰ ਬੇਦਖਲ ਕਰਤਾ ਪਰ ਜਦੋਂ ਚੌਂਕੀ ਦੇ ਵਿੱਚ ਲੈ ਕੇ ਗਏ ਉਹ ਝੂਠ ਬੋਲ ਕੇ ਇਹਨਾਂ ਨੇ ਧੂਰੀ ਤੇ ਕਰਮਜੀਤ ਨਾਲ ਸਮਝੌਤਾ ਕਰ ਲਿਆ ਪਰ ਜਦੋਂ ਚੌਂਕੀ ਦੇ ਵਿੱਚ ਉਹਨੂੰ ਕਾਗਜ਼ ਮੰਗੇ ਗਏ ਵੀ ਬੇਦਖਲੀ ਦਾ ਕਾਗਜ਼ ਦੇ ਤੂੰ ਕਹਿ ਰਿਹਾ ਸੀ ਵੀ ਮੈਂ ਬੇਦਖਲ ਕੀਤਾ ਹੋਇਆ ਪਰ ਅੱਜੋ ਉਥੇ ਚੌਂਕੀ ਦੇ ਵਿੱਚ ਮੁਕਰ ਗਿਆ ਵੀ ਮੈਂ ਤਾਂ ਆਪਣਾ ਬੱਚਾ ਬੇਦਖਲ ਨਹੀਂ ਕੀਤਾ ਆ ਇੱਕ ਪਾਸੇ ਤਾਂ ਉਹ ਕਾਨੂੰਨ ਦਾ ਸਹਾਰਾ ਲੈ ਕੇ ਇਹਨਾਂ ਨੂੰ ਡਿਸਟਰਬ ਕਰ ਰਹੇ ਨੇ ਔਰ ਦੂਸਰੇ ਪਾਸੇ ਉਹੀ ਕਾਨੂੰਨ ਨੂੰ ਤੋੜ ਰਹੇ ਨੇ ਪਟੀਸ਼ਨ ਪਾਈ ਆ ਜੀ ਇਹਨਾਂ ਦੇ ਅਗੇਂਸਟ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਾਂਗੇ ਵੀ ਜਿਹੜੀ ਉਹ ਪਟੀਸ਼ਨ ਆ ਉਹ ਰੱਦ ਕੀਤੀ ਜਾਵੇ ਉਹਨੂੰ ਡਿਸਪੋਜ਼ ਆਫ ਕੀਤਾ ਜਾਵੇ ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ ਮੈਂ ਹੈਰਾਨ ਹੋ ਗਿਆ ਮੈਂ ਕਿਤੇ ਅਪਕਾ ਮੈਂ ਹੈਰਾਨ ਹੋ ਗਿਆ ਵੀ ਅੱਜ ਇੱਕ ਪੇਰੈਂਟਸ ਨੂੰ ਸਾਰੇ ਪਿੰਡ ਦੇ ਸਾਹਮਣੇ ਹੱਥ ਮੰਨਣੇ ਪੈਗੇ ਜਿਹੜੇ ਬੱਚੇ ਨੂੰ ਨੇ ਜੰਮਿਆ ਪਾਲਿਆ ਅੱਜੋ ਤੇ ਉਹਦਾ ਇੰਨਾ ਕੁ ਵੀ ਨਹੀਂ ਹੱਕ ਰਿਹਾ ਵੀ ਉਹਨੂੰ ਘੂਰ ਕੇ ਇਹ ਗੱਲ ਕਹਿ ਸਕੇ ਵੀ ਤੂੰ ਆਹ ਕੀ ਕੀਤਾ ਇਹ ਕਾਨੂੰਨ ਵੀ ਬਹੁਤ ਗਲਤ ਨੇਗੇ ਇਹਦੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ ਜਿਹੜੇ ਇੱਕ ਪਾਸੇ ਕਾਨੂੰਨ ਹੈ ਦੂਜੇ ਪਾਸੇ ਭਾਈਚਾਰਾ ਜਿਹੜਾ ਸਮਾਜ ਇਹ ਜਿਹੜਾ ਕਾਨੂੰਨ ਆ ਜੀ ਇਹ ਭਾਈਚਾਰਕਾਂਝ ਤੋੜ ਰਿਹਾਗਾ ਇਹ ਜਿਹੜੇ ਕਾਨੂੰਨ ਇਹੋ ਜਿਹੇ ਬਣਾਏ ਜਾ ਰਹੇ ਨੇ ਨਾ ਇਹ ਭਾਈਚਾਰਕ ਜਿਹੜੀ ਸਾਂਝ ਆ ਉਹਨੂੰ ਤੋੜਨ ਲਈ ਬਣਾਏ ਜਾ ਰਹੇ ਨੇ ਨਾ ਕਿ ਜੋੜਨ ਲਈ ਜੇ ਜੋੜਨ ਲਈ ਆ ਤਾਂ ਐਗਜ਼ਾਮਪਲ ਤੁਹਾਡੇ ਸਾਹਮਣੇ ਆਗੇ ਤੁਸੀਂ ਦੇਖ ਸਕਦੇ ਹੋ ਕੀ ਚੀਜ਼ ਜੋੜ ਰਹੀ ਆ ਔਰ ਕੀ ਚੀਜ਼ ਤੋੜ ਰਹੀ ਆ ਪਿੰਡ ਵੱਲੋਂ ਕੀ ਫੈਸਲਾ ਪਿੰਡ ਵੱਲੋਂ ਫੈਸਲਾ ਹੋਇਆ ਵੀ ਇਹਨਾਂ ਦੇ ਮਾਪੇ-ਵਾਪੇ ਦਾ ਔਰ ਉਹਨਾਂ ਦਾ ਸਮਾਜਿਕ ਤੌਰ ਤੇ ਸਿਬਾਈਕਾਟ ਕਰਾਂਗੇ ਤਾਂ ਜੋ ਅਗਲੇ ਜਿਹੜੇ ਮਾਪੇ-ਬਾਪ ਨੇ ਆਪਣੇ ਬੱਚਿਆਂ ਨੂੰ ਸਪੋਰਟ ਕਰਦੇ ਨੇ ਇਹੋ ਜੇ ਕੰਮ 'ਚ ਉਹਨਾਂ ਨੂੰ ਵੀ ਇੱਕ ਸੇਧ ਮਿਲ ਸਕੇ ਸਰਕਾਰ ਪ੍ਰਸ਼ਾਸਨ ਤੇ ਸਮਾਜ ਨੂੰ ਕੀ ਅਪੀਲ ਕਰਾਂਗੇ ਸਰਕਾਰ ਪ੍ਰਸ਼ਾਸਨ ਤੇ ਸਮਾਜ ਨੂੰ ਇਹ ਅਪੀਲ ਹੈ ਜੀ ਸਰਕਾਰ ਨੂੰ ਤਾਂ ਸਪੈਸ਼ਲੀ ਇਹ ਅਪੀਲ ਹੈ ਕਿ ਵੀ ਜਿਹੜੇ ਇਹੋ ਜਿਹੇ ਕਾਰਜਾਂ ਲਈ ਐਪਰੀਸ਼ੀਏਟ ਕਰਦੇ ਨੇ ਬੱਚਿਆਂ ਨੂੰ ਜਾਂ ਜਿਹੜੇ ਜਿਹੇ ਕਾਨੂੰਨ ਬਣਾਉਂਦੇ ਨੇ ਇਹੋ ਜਿਹੇ ਕਾਨੂੰਨਾਂ ਨੂੰ ਰੱਦ ਕਰਨਾ ਚਾਹੀਦਾ ਪ੍ਰਸ਼ਾਸਨ ਲਈ ਇਹ ਅਪੀਲ ਹੈ ਵੀ ਜਦੋਂ ਇਹ ਜਿਹੇ ਬੱਚੇ ਵਾਪਸ ਘਰਾਂ ਚ ਆ ਕੇ ਬਸਣ ਲੱਗਦੇ ਨੇ ਉਹਨਾਂ ਤੇ ਸਖਤਾਈ ਨਾਲ ਕੋਈ ਫੈਸਲਾ ਲੈਣਾ ਚਾਹੀਦਾ ਔਰ ਸਮਾਜ ਨੂੰ ਇਹ ਅਪੀਲ ਹੈ ਵੀ ਰਲ ਮਿਲ ਕੇ ਇਹ ਜੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ ਰਨਜੀਤ ਸਿੰਘ ਨਾਮ ਹੈ ਪਿੰਡ ਗਲਵੱਟੀ ਹੈ ਤੇ ਕਦੋਂ ਤੁਹਾਡਾ ਕਿਹਦੇ ਨਾਲ ਵਿਆਹ ਹੋਇਆ ਸੀਗਾ ਮੇਰਾ 2016 ਦੇ ਵਿੱਚ ਲਵ ਮੈਰਿਜ ਹੋਈ ਸੀ ਦਿਲਬ੍ਰੀਤ ਕੌਰ ਨਾਲ ਤੇ ਹੁਣ ਕਿੰਨੇ ਬੱਚੇ ਨੇ ਕੀ ਮਾਮਲਾ ਪੂਰਾ ਦੋ ਬੱਚੇ ਨੇ ਜੀ ਮੇਰੇ ਮਾਮਲਾ ਇਹ ਹੈ ਜੀ ਵੀ ਦੋ ਸਾਲ ਪਹਿਲਾਂ ਮੈਂ ਕਿਰਾਏ ਤੇ ਰਹਿੰਦਾ ਰਿਹਾ ਜੀ ਦੋ ਸਾਲਾਂ ਤੋਂ ਬਾਅਦ ਹੁਣ ਪਿੰਡ ਰਹਿ ਰਹੇ ਹਾਂ ਜੀ ਤੇ ਇਹ ਪਿੰਡ ਵਾਲੇ ਕਹਿੰਦੇ ਵੀ ਪਿੰਡ 'ਚ ਰਹਿਣਾ ਨਹੀਂ ਹੈਗਾ ਤੁਹਾਨੂੰ ਵੀ ਬਾਹਰ ਜਾ ਕੇ ਰਹੋ ਠੀਕ ਤੁਸੀਂ ਕੇਸ ਕਿਤੇ ਪਾਇਆ ਕੇਜ ਉਸੀ ਨੱਬਾ ਕੋਰਟ ਦੇ ਵਿੱਚ ਕੇਸ ਪਾਇਆ ਜੀ ਸੀ ਸਹੂਲਤ ਹੀ ਕਹਿਣਾ ਚਾਹੁੰਦਾ। ਕੀ ਮੰਗ ਕਰਦੇ ਹੋ? ਮੰਗਦਾ ਹੀ ਅਸੀਂ ਇਨਸਾਫ ਇਹ ਮੰਗਦੇ ਆਂ ਵੀ ਸਾਡੀ ਸੁਣਵਾਈ ਹੋਵੇ ਜੀ ਵੀ ਪਿੰਡ ਤੋਂ ਨਾ ਕੱਢਣਾ ਸਾਨੂੰ ਬਾਹਰ। ਠੀਕ ਹੈ। ਤੇ ਹੁਣ ਉਹਨਾਂ ਨੇ ਕੀ ਕਰਿਆ ਅੱਜ ਉਹਨਾਂ ਨੇ ਅੱਜ ਉਹਨਾਂ ਨੇ ਹੀ ਗੈਰਕਾਨੂੰਨੀ ਮਤਾ ਪਾਇਆ ਜੀ। ਸਾਨੂੰ ਪਿੰਡੋਂ ਕੱਢਣ ਲਈ। ਤੇ ਸਾਡੀ ਸੁਣਵਾਈ ਹੋਈ ਜਾਵੇ ਤੇ ਨਾ ਇਨਸਾਫ ਮਿਲੇ ਜੀ ਫਿਰ ਅਸੀਂ ਉੱਪਰ ਹਾਈ ਕੋੜ ਜੀ ਆਮਾ ਗਈ ਮੈਂ ਅਮਰਦੀਪ ਸਿੰਘ ਐਡਵੋਕੇਟ ਨਾਬੇ ਪ੍ਰੈਕਟਿਸ ਕਰਦਾ ਜੀ ਜੀ ਕੀ ਮਾਮਲਾ ਸਰ ਪੂਰਾ ਜੀ ਮਾਮਲਾ ਇਹਦੇ ਵਿੱਚ ਇਹ ਹੈ ਜੀ ਅੱਜ ਤੋਂ 5-6 ਦਿਨ ਪਹਿਲਾਂ ਮੇਰੇ ਕੋਲ ਦਿਲਪ੍ਰੀਤ ਤੇ ਤਰਨਜੀਤ ਸਿੰਘ ਨੇ ਅਪਰੋਚ ਕੀਤੀ ਸੀ ਕਿ ਇਹਨਾਂ ਨੂੰ ਪਿੰਡ ਚੋਂ ਧੱਕੇ ਨਾਲ ਕੱਢਿਆ ਜਾ ਰਿਹਾ ਹੈ ਜਦੋਂ ਮੈਂ ਪੂਰਾ ਮਾਮਲਾ ਇਹਨਾਂ ਤੋਂ ਪੁੱਛਿਆ ਤਾਂ ਇਹਨਾਂ ਨੇ ਦੱਸਿਆ ਕਿ 2016 ਦੇ ਵਿੱਚ ਇਹਨਾਂ ਦੀ ਲਵ ਮੈਰਿਜ ਹੋਈ ਸੀ ਪਹਿਲਾਂ ਤੇ 2-3 ਸਾਲ ਚਲੋ ਪਿੰਡ ਤੋਂ ਬਾਹਰ ਰਹੇ ਹੋਣੇ ਪਿੰਡ ਦੇ ਵਿੱਚ ਰਹਿ ਰਹੇ ਨੇ ਬਟ ਪਿੰਡ ਦੀ ਪੰਚਾਇਤ ਵੱਲੋਂ ਇਹਨਾਂ ਦੇ ਪੇਰੈਂਟਸ ਵੱਲੋਂ ਤੇ ਕੁਝ ਪਿੰਡ ਦੇ ਸ਼ਰਾਰਤੀ ਅੰਸਰਾਂ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਦੇ ਖਿਲਾਫ ਦਰਖਾਸਤ ਪਾਜੀ ਹੋ ਰਹੀ ਹੈ ਫਿਰ ਮੈਂ 90 ਕਚੇਰੇ ਦੇ ਵਿੱਚ ਕੇਸ ਵੀ ਫਾਈਲ ਕੀਤਾ ਸੀ ਜਿਹਦੀ ਤਰੀਖ ਕੱਲ ਹੈ ਜੀ ਮਾਨਯੋਗ ਅਦਾਲਤ 90 ਪੈਂਡਿੰਗ ਹੈ ਜੀ ਤੇ ਹੁਣ ਇਹਨਾਂ ਦੇ ਖਿਲਾਫ ਅੱਜ ਇੱਕ ਗੈਰ ਕਾਨੂੰਨੀ ਮਤਾ ਵੀ ਪਾਸ ਕੀਤਾ ਹੈ ਪੰਚਾਇਤ ਨੇ ਜਿਹਦੇ ਵਿੱਚ ਮਤੇ ਦੇ ਵਿੱਚ ਇਹਨਾਂ ਨੂੰ ਕੱਢਣ ਬਾਰੇ ਤੇ ਇਹਨਾਂ ਦਾ ਸੋਸ਼ੀਅਲੀ ਬਾਇਕਾਟ ਕੀਤਾ ਠੀਕ ਹੈ ਜੀ ਇਦੇ ਵਿੱਚ ਐਵੇਂ ਜੀ ਕਿਉਂਕਿ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਵੀ ਹੈ ਫੰਡਮੈਂਟਲ ਰਾਈਟਸ ਦੀ ਵਾਇਓਲੇਸ਼ਨ ਵੀ ਹੈ ਜੇ ਮਤਲਬ ਇਹ ਆਪਣੇ ਜਿਹੜੇ ਇਲੀਗਲ ਐਕਟੀਵਿਟੀਜ਼ ਤੋਂ ਨਹੀਂ ਬਾਜ ਜਾਂਦੇ ਤਾਂ ਅਸੀਂ ਆਨਰੇਬਲ ਹਾਈ ਕੋਰਟ ਦਾ ਵੀ ਅਪਰੋਚ ਕਰਾਂਗੇ ਜੀ ਪੰਜਾਬ ਨੇ ਹਾਈ ਕੋਰਟ ਜਾਵਾਂਗੇ ਜੀ ਥੈਂਕ ਯੂ ਕੀ ਨਾਮ ਹੈ ਇਹਦਾ ਕੀ ਨਾਮ ਹੈ ਇਹ ਉਹਨਾਂ ਦਾ ਨਾਮ ਤੇ ਪ੍ਰੀਤ ਫਾਰਫੇ ਕਾਉਂਟ ਕਰ ਦਿੱਤੇ ਹੈ ਇਹ ਕਲਵੱਟੀ ਪਿੰਡ ਦੇ ਰਹਿਣ ਵਾਲੇ ਆ ਤੋ ਕਲਵਰਤੀ ਚੌਂਕੀ ਦੇ ਨਿਸ਼ਾਨਦਾ ਪਿੰਡ ਜੀ ਇਹ ਬੱਚਿਆਂ ਨੇ ਇੱਕੋ ਪਿੰਡ ਦੇ ਦੋਨੇ ਬੱਚਾ ਨੇ ਵਿਆਹ ਕਰਾਇਆ ਤੋ ਇਹਦੇ ਵਿੱਚ ਪੁਲਿਸ ਦੀ ਕਾਨੂੰਜ਼ਾਰੀ ਦੇ ਵਿੱਚ ਕਰਨ ਵਾਲਾ ਕੋਈ ਵੀ ਕਰ ਰਹੀ ਨਹੀਂ ਹੈ ਇਹ ਕੋਰਟ ਦਾ ਮੈਟਰ ਹੈ ਇਹਦੇ ਵਿੱਚ ਕੋਰਟ ਦੀ ਪ੍ਰਸੀਡਿੰਗ ਚੱਲੇਗੀ ਹੋਰ ਕਿਸੇ ਤਰੀਕੀ ਇਹਦਾ ਹੈਗਾ ਇਹਦੇ ਬਾਰੇ ਹਲੇ ਹਨ ਕੁਝ ਨਹੀਂ ਹੋਇਆ ਤੁਹਾਨੂੰ ਕੋਈ ਦਿੱਕਤ ਹੈ ਹਾਂ ਜੀ ਹਾਲ ਵੀ ਘਣੀ ਤਾਂ ਕੋਈ ਪਿੰਡ ਤੋਂ ਕੋਈ ਵੀ ਐਧਾ ਦੀ ਸ਼ਿਕਾਇਤ ਨਹੀਂ ਹੈ ਪਿੰਡੀ ਦੀ ਪੰਚਾਇਤ ਤੋਂ ਵੀ ਆਪਣੇ ਦੇ ਸਰਪੰਚ ਕੋ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੁੱਸ਼ ਕਰਦੀ।